ਕਾਫੀ ਪਰੇਸ਼ਾਨ ਆ ਬ੍ਰਦਰ, ਪਾਣੀ ਹਰ ਟਾਈਮ ਖੜਾ ਰਹਿੰਦਾ, ਕੋਈ ਬਣਾਏ ਹੋਏ ਆ ਸੀਵਰੇਜ ਉ- ਉਬਾਲੇ ਮਾਰ ਰਹੇ ਹੈ। ਉਸ ਤੋਂ ਬਾਅਦ ਰੋਡ ਸਾਰੀ ਇੱਥੋਂ ਲੈ ਕੇ ਸੀੜਾ ਰੋਡ ਤੱਕ ਬੁਰੇ ਹਾਲ ਭਾਜੀ, ਬੁਰੇ ਹਾਲ।
ਬਾਈ, ਡੇਲੀ ਦਾ ਲੰਘਣਾ ਹੈ ਇੱਥੋਂ?
ਹਾਂਜੀ ਭਾਜੀ, ਇਹ ਕੰਮ ਹੀ ਰੋਜ਼ ਹੈ ਭਾਜੀ, ਬੜਾ ਤਕਲੀਫ ਹੈ, ਮਾਲ ਨੁਕਸਾਨ ਹੁੰਦਾ ਗਰੀਬਾਂ ਦਾ।
ਮਤਲਬ ਕਿ ਦੇਖ ਕੇ ਮਨ ਪਰੇਸ਼ਾਨ ਹੁੰਦਾ ਹੈ ਜਦੋਂ ਜਾਂਦੇ ਆ ਭਾਜੀ, ਰੋਡ ਇੰਨੇ ਇੰਨੇ ਵੱਡੇ ਖੱਡੇ।
ਇਹ ਰੋਡ ਕਦੀ ਨਹੀਂ ਬਣਨਾ, ਮੈਨੂੰ ਦੇਖਦੇ ਨੂੰ ਪੰਜ ਸਾਲ ਹੋ ਗਏ ਭਰਾਵਾ, ਤਾਂ ਇੱਧਰ ਟੁੱਟਿਆ ਟੁੱਟਿਆ ਹੀ ਹੈ।
ਸਾਡਾ ਦਿੱਤਾ ਖਾਈ ਜਾਂਦੀ ਉਹ ਮਾਰਾ ਕਿੱਤੇ, ਆਪਾਂ ਕਮਾ ਜਾਂਦੇ ਆ, ਸਰਕਾਰਾਂ ਬਹਿ ਕੇ ਖਾ ਰਹੀਆਂ।
ਤੋਤਾ ਕਰ ਲਿਆ, ਮੀਨਸ ਕਿ ਹਾਂ ਹੁਣ ਨਹੀਂ ਬਦਲਾਵ ਹੋਣਾ।
ਜੋੜ ਜੇ ਪਾ ਦਿੰਦੇ ਆ।
ਆਪਾਂ ਤਾਂ ਲੰਘ ਜੀਦਾ, ਚਲੋ ਪੈਂਟਾਂ ਆ ਜਿਹੜੇ ਬੱਚੇ ਉਹ ਉਹਨਾਂ ਦਾ ਆਵਾ ਜਾ ਰਹੇ ਸਰਕਾਰੀਆਂ, ਉਹ ਬੱਚੇ ਸਕੂਲ 'ਚ ਨਹੀਂ ਜਾਂਦੇ ਭਾਜੀ, ਇੱਥੇ ਗੱਲੋਂ ਮਾਂ-ਬਾਪ ਛੱਡਣ ਜਾਂਦੇ ਨੇ, ਅਗਲਾ ਕਹਿੰਦਾ ਗਿਰ ਜੀਏ, ਗਰੀਬ ਦਾ ਨੁਕਸਾਨ ਹੋ ਜਾਂਦਾ। ਅੱਜ ਕੱਲ ਕੋਈ ਨਹੀਂ ਗਰੀਬ ਦੀ ਕੋਈ ਸੁਣਾਈ ਨਹੀਂ, ਕੁਛ ਨਹੀਂ ਗਰੀਬ ਲਈ।
ਕੀ ਵਾਅਦੇ ਕੀਤੇ ਸੀ ਸਰਕਾਰ ਨੇ?
ਸਰਕਾਰ ਨੇ ਬੜੇ ਵਾਅਦੇ ਕੀਤੇ, ਸਰਕਾਰ ਝੂਠੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇੱਕ ਵਾਰੀ ਫੇਰ ਤੋਂ ਮੌਸਮ ਨੇ ਆਪਣੀ ਕਰਵਟ ਬਦਲ ਲਈ ਹੈ ਤੇ ਉੱਥੇ ਹੀ ਮੌਸਮ ਖੁਸ਼ਨੁਮਾ ਨਜ਼ਰ ਆ ਰਿਹਾ ਹੈ। ਸਵੇਰ ਤੋਂ ਹੀ Ludhiana ਸ਼ਹਿਰ ਦੇ ਵਿੱਚ ਮੀਂਹ ਪੈ ਰਿਹਾ ਹੈ ਤੇ ਲਗਾਤਾਰ ਜਿਹੜਾ ਲੋਕਾਂ ਨੂੰ ਗਰਮੀ ਤੋਂ ਰਾਹਤ ਨਹੀਂ ਮਿਲ ਰਹੀ ਸੀ, ਅੱਜ ਉਹਨਾਂ ਨੂੰ ਗਰਮੀ ਤੋਂ ਨਿਜਾਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ ਕਿਸ ਤਰੀਕੇ ਮੌਸਮ ਖੁਸ਼ਨੁਮਾ ਹੋਇਆ ਪਿਆ ਹੈ। ਸਵੇਰ ਤੋਂ ਹੀ ਕਾਲੀਆਂ ਘਟਾਵਾਂ ਨੇ ਜਿਹੜਾ ਹੈ ਘੇਰਿਆ ਹੋਇਆ ਹੈ ਤੇ ਹਰ ਪਾਸੇ ਜਿਹੜੀ ਹੈ ਅੱਜ ਮੀਂਹ ਪੈ ਰਿਹਾ ਹੈ। ਉੱਥੇ ਹੀ ਲੋਕ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਜਿਹੜੇ ਕੰਮਕਾਰ ਤੇ ਜਾ ਰਹੇ ਸੀ, ਉਹਨਾਂ ਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਚਿਲਚਿਲਾਤੀ ਜਿਹੜੀ ਗਰਮੀ ਸੀਗੀ, ਉਹਨਾਂ ਤੋਂ ਅੱਜ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਪਰ ਉਸ ਉੱਥੇ ਹੀ ਅੱਜ ਜੇ ਸਮਾਰਟ ਸਿਟੀ Ludhiana ਦੀ ਗਰਾਊਂਡ ਲੈਵਲ ਦੀ ਰਿਪੋਰਟ ਦੀ ਗੱਲ ਕਰੀਏ ਤਾਂ ਜਦ ਗਰਾਊਂਡ ਤੇ ਤੁਸੀਂ ਪਹੁੰਚਦੇ ਹੋ ਤਾਂ ਇਹ ਤਸਵੀਰਾਂ ਸਮਾਰਟ ਸਿਟੀ Ludhiana ਦੀ ਕੀ ਬੋਲ ਰਹੀਆਂ ਨੇ, ਉਹ ਤੁਸੀਂ ਆਪ ਦੇਖ ਸਕਦੇ ਹੋ। ਕਿਸ ਤਰੀਕੇ ਘੰਟੇ ਦੋ ਘੰਟੇ ਦੀ ਬਰਸਾਤ ਤੋਂ ਬਾਅਦ ਇਹ ਰਾਹੋਂ ਰੋਡ ਜਿਹੜਾ Ludhiana ਸ਼ਹਿਰ ਦਾ ਹੈ, ਆਪਣੇ ਹਾਲਾਤ ਬਿਆਨ ਕਰਦਾ ਹੋਇਆ ਨਜ਼ਰ ਆ ਰਿਹਾ। ਦੇਖ ਸਕਦੇ ਹੋ ਕਿਸ ਤਰੀਕੇ ਸੜਕ ਦੇ ਉੱਤੇ ਜਿਹੜਾ ਹੈ ਪਾਣੀ ਖਚਾ-ਖਚ ਭਰਿਆ ਹੋਇਆ ਹੈ ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਲੋਕ ਜਿਹੜੇ ਨੇ ਪਰੇਸ਼ਾਨ ਨਜ਼ਰ ਆ ਰਹੇ ਨੇ। ਕਈਆਂ ਦੀ ਸਕੂਟੀ ਬੰਦ ਹੋ ਰਹੀ ਹੈ, ਕਈਆਂ ਦੇ ਜਿਹੜੇ ਆ ਗੱਡੀਆਂ ਦੇ ਇੰਜਨ ਸੀਜ਼ ਹੋ ਰਹੇ ਨੇ। ਕਾਰਨ ਕੀ ਹੈ? ਪਾਣੀ। ਇਹ ਬਰਸਾਤਾਂ ਦਾ ਪਾਣੀ ਤਾਂ ਨਹੀਂ, ਇਹ ਸੀਵਰ ਦਾ ਪਾਣੀ ਹੈ ਜੋ ਲੋਕਾਂ ਨੂੰ ਪਰੇਸ਼ਾਨ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਕਿੰਨੇ ਕੁ ਲੋਕ ਪਰੇਸ਼ਾਨ ਨੇ, ਆਓ ਲੋਕਾਂ ਤੋਂ ਹੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਇਸ ਪਰੇਸ਼ਾਨੀ ਦੇ ਬਾਰੇ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਸੁਮਿਤ ਹਾਂਡਾ ਬ੍ਰਦਰ।
ਕਿੰਨੇ ਕੁ ਪਰੇਸ਼ਾਨ ਹੋ ਇਸ ਸੜਕ ਤੋਂ?
ਬਹੁਤ ਕਾਫੀ ਪਰੇਸ਼ਾਨ ਆ ਬ੍ਰਦਰ, ਪਾਣੀ ਹਰ ਟਾਈਮ ਖੜਾ ਰਹਿੰਦਾ, ਕੁਝ ਪਤਾ ਨਹੀਂ ਡਾਈਂਗ ਵਾਲੇ ਪਾਣੀ ਛੱਡਦੇ ਆ ਜਾਂ ਰੱਬ ਜਾਣੇ ਕੁਝ ਵੀ ਹੈ। ਦੇਖੋ ਤੁਸੀਂ ਬੋਏ- ਉਹ ਜਿਹੜੇ ਆਪਣੇ ਬਣਾਏ ਹੋਏ ਆ ਸੀਵਰੇਜ ਉ- ਉਬਾਲੇ ਮਾਰ ਰਹੇ ਆ। ਉਸ ਤੋਂ ਬਾਅਦ ਰੋਡ ਸਾਰੀ ਇੱਥੋਂ ਲੈ ਕੇ ਭਾਜੀ ਆਪਾਂ ਚਲੇ ਜਾਂਦੇ ਹਾਂ ਆਪਾਂ ਸੀੜਾ ਰੋਡ ਤੱਕ ਬੁਰੇ ਹਾਲ ਭਾਜੀ, ਬੁਰੇ ਹਾਲ। ਜੇ ਗੱਡੀ ਨੇ ਜਿੱਥੇ ਪੰਜ ਸਾਲ ਕੱਢਣੇ ਆ, ਦੋ ਸਾਲ ਕੱਢਦੀ ਹੈ ਵੀਰੇ, ਇੰਨਾ ਜ਼ਿਆਦਾ ਬੁਰਾ ਹਾਲ ਹੈ। ਤੁਸੀਂ ਬਾਕੀ ਦਿਖਾ ਸਕਦੇ ਹੋ, ਦਿਖਾਣ ਤੇ ਪਤਾ ਲੱਗੂਗਾ। ਦਿਖਾਓ ਯਾਰ। ਕਾਰਨ ਬਾਈ ਮ- ਹਰ ਬੰਦਾ ਚੁਣਦੇ ਆ ਆਪਾਂ, ਬ- ਸਰਕਾਰ ਬਣਾਈ ਹੈ ਕਿ ਸਰਕਾਰ ਤਾਂ ਬਣਾਈ ਹੈ ਕਿ ਆਪਣੇ ਹਰ ਕੰਮ ਹੋਣਗੇ, ਬਲਕਿ ਨਿ- ਨਿੱਜੀ ਕੰਮ ਤਾਂ ਭਾਜੀ ਵੋਟਾਂ ਤਾਂ ਚਲੋ ਉਹ ਤਾਂ ਬਾਅਦ ਦੀ ਗੱਲ ਹੈ, ਪਹਿਲੇ ਤਾਂ ਭਾਜੀ ਇਹ ਤਾਂ ਚੀਜ਼ਾਂ।
ਪਾਉਂਗੇ ਅਗਲੀ ਵਾਰੀ? ਨਹੀਂ, ਐਤਕੀ ਸਰਕਾਰ ਤੁਸੀਂ ਚੁਣੀ ਹੈ ਆ- ਆਪਣੇ ਵੋਟ ਪਾਏ ਨੇ ਕੀਮਤੀ ਤੇ ਕੰਮ ਨਹੀਂ ਹੋ ਰਹੇ ਨੇ, ਤੇ ਫਿਰ ਤੁਸੀਂ ਉਸੇ ਸਰਕਾਰ ਨੂੰ ਦੁਬਾਰਾ ਚੁਣੋਗੇ?
ਕਿਹਨੂੰ ਪਾਵਾਂਗੇ ਭਾਜੀ, ਕਿਹਨੂੰ? ਉਹ ਕੋਈ ਹੋਰ ਬੰਦਾ ਨਾਲ ਚੰਗਾ ਹੋਵੇ, ਕਿਹਨੂੰ ਪਾਵਾਂਗੇ ਵੋਟ? ਅਕਾਲੀਆਂ ਨੂੰ ਪਾ ਦਈਏ, ਸ- ਸ- ਕਿਹਨੂੰ ਪਾ ਦਈਏ ਭਾਜੀ? ਆਪਣੀ ਕਾਂਗਰਸ ਨੂੰ ਪਾ ਦਈਏ? ਫਾਇਦਾ ਬਾਊ ਜੀ, ਮੈਂ ਕਹਿੰਦਾ ਇੰਡਸਟਰੀ ਏਰੀਆ ਹੈ ਆਪਣਾ, ਇੰਡਸਟਰੀ ਏਰੀਆ ਵੀਰੇ, ਭਾਂਤ ਭਾਂਤ ਦੇ ਬੰਦੇ ਨੇ ਆਉਣਾ ਦੂਰੋਂ, ਬ- ਅ- ਅਸਾਮ ਤੋਂ ਆਉਣਾ, ਹਰ ਇੰਡੀਆ ਦੇ ਹਰ ਬੰਦੇ ਨੇ ਆਉਣਾ ਇੱਥੇ।
ਕਿੰਨੇ ਸਾਲ ਹੋ ਗਏ ਦੇਖਦੇ ਨੂੰ?
ਸੈਮੀਨਾਰਸ ਲੱਗਦੇ ਨੇ ਕੰਮ ਦਾ- ਕਰਨ ਨੂੰ ਲੈ ਕੇ, ਇੰਡਸਟਰੀ ਨੂੰ ਲੈ ਕੇ। ਬਟ ਭਾਜੀ, ਜਦੋਂ ਆਹ ਚੀਜ਼ ਦੇਖਦੇ ਆ ਨਾ, ਆਪਣੇ ਸ਼ਹਿਰ ਦੀ ਬੇਇੱਜ਼ਤੀ ਹੈ। ਇੰਨੀ ਡਿਵੈਲਪਿੰਗ ਹੋ ਗਈ, ਗ੍ਰੀਨ ਸਿਟੀ ਕਹਿੰਦੇ ਆ ਇਹਨੂੰ, ਕੀ ਭਾਜੀ ਸਮਾਰਟ ਸਿਟੀ ਕਿਹਾ ਜਾਂਦਾ, ਗ੍ਰੀਨ ਸਿਟੀ ਕਿਹਾ ਜਾਂਦਾ।
ਸਮਾਰਟ ਸਿਟੀ ਕਿਹਾ ਜਾਂਦਾ।
ਭਾਜੀ, ਇੱਥੇ ਦਿਖਾਓ ਕਿ ਇਹਨਾਂ ਨੂੰ ਲੋਕ, ਇਹਨਾਂ ਨੂੰ ਦਿਖਾਓ, ਲੋਕਾਂ ਤੱਕ ਇਹ ਗੱਲ ਪਹੁੰਚੇ, ਉਹਨਾਂ ਨੇ ਉਹਨਾਂ ਨੇਤਾਵਾਂ ਤੱਕ ਜਿਹੜੇ ਆ ਕਹਿੰਦੇ ਆ ਕਿ ਅਸੀਂ ਸਭ ਕੁਝ ਕੀਤਾ ਹੈ, ਈਚ ਐਂਡ ਐਵਰੀਥਿੰਗ ਕੀਤੀ ਹੈ, ਬਟ ਨਥਿੰਗ ਯਾਰ। ਮਤਲਬ ਕਿ ਦੇਖ ਕੇ ਮਨ ਪਰੇਸ਼ਾਨ ਹੁੰਦਾ ਹੈ ਜਦੋਂ ਜਾਂਦੇ ਆ ਭਾਜੀ, ਰੋਡ ਇੰਨੇ ਇੰਨੇ ਵੱਡੇ ਖੱਡੇ, ਮਤਲਬ ਕਿ ਨੋਰਮਲ ਹੋਣ ਤਾਂ ਬੰਦਾ ਫਿਰ ਵੀ ਕਹਿੰਦਾ ਯਾਰ ਇੰਨੇ ਇੰਨੇ ਵੱਡੇ ਖੱਡੇ ਭਾਜੀ। ਕਈ ਇੱਥੇ ਹੁਣੇ ਦੇਖੋ ਆਟੋ ਰੁਕਸ਼ਨ ਰੁਕਣਗੇ, ਕਈ ਵਾਲੇ ਮੋਟਰਸਾਈਕਲ ਵਾਲੇ ਪਰੇਸ਼ਾਨ, ਸਾਈਕਲ ਵਾਲੇ ਪਰੇਸ਼ਾਨ ਭਾਜੀ, ਪਲਟ ਜਾਂਦੀਆਂ ਗੱਡੀਆਂ ਲੋਕਾਂ ਦੀਆਂ। ਆਈ ਰਿਕਸ਼ੇ ਤਾਂ ਕਿੰਨੇ ਹੀ ਪਲਟੇ ਦੇਖੇ ਆ ਜੀ। ਇਸ ਤੋਂ ਬਾਅਦ ਦੇਖੋ।
ਇਹ ਹਾਲਾਤ ਨੇ ਇਸ ਸ਼ਹਿਰ ਦੇ ਬਣੇ ਹੋਏ ਨੇ, ਸੜਕਾਂ ਤੇ ਟੋਏ ਨੇ ਜਾਂ ਟੋਏ ਦੇ ਵਿੱਚ ਸੜਕਾਂ ਨੇ, ਪਤਾ ਲਗਾਉਣਾ ਜਿਹੜਾ ਹੈ ਬੜਾ ਮੁਸ਼ਕਲ ਹੋਇਆ ਪਿਆ ਹੈ। ਸਮਾਰਟ ਸਿਟੀ Ludhiana ਦੇ ਜਿਹੜੇ ਹਾਲਾਤ ਨੇ, ਗਰਾਊਂਡ ਜ਼ੀਰੋ ਤੋਂ ਤੁਹਾਨੂੰ ਇਹ ਰਿਪੋਰਟ ਦਿਖਾ ਰਹੇ ਹਾਂ। ਪਰ ਦੇਖ ਸਕਦੇ ਹੋ, ਸਵੇਰ ਤੋਂ ਸਿਰਫ ਘੰਟੇ ਦੋ ਘੰਟੇ ਦੀ ਬਰਸਾਤ ਦੇ ਵਿੱਚ ਇਹ ਹਾਲਾਤ ਇਸ ਸੜਕ ਦੇ ਬਣੇ ਹੋਏ ਨੇ। ਜਗ੍ਹਾ ਜਗ੍ਹਾ ਹਰ ਪਾਸੇ ਜਿਹੜੀ ਹੈ ਬਾਰਿਸ਼ ਦਾ ਪਾਣੀ ਖੜਿਆ ਹੋਇਆ ਹੈ, ਨਾਲ ਹੀ ਜਿਹੜਾ ਸੀਵਰ ਦਾ ਪਾਣੀ ਹੈ ਓਵਰਫਲੋ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਤਸਵੀਰਾਂ ਨੇ ਰਾਹੋਂ ਰੋਡ ਦੀਆਂ, ਜਿੱਥੇ ਲੋਕ ਪਰੇਸ਼ਾਨ ਨੇ। ਬਾਈ, ਡੇਲੀ ਦਾ ਲੰਘਣਾ ਹੈ ਇੱਥੋਂ?
ਹਾਂਜੀ ਭਾਜੀ, ਇਹ ਕੰਮ ਹੀ ਰੋਜ਼ ਹੈ ਭਾਜੀ, ਬੜਾ ਤਕਲੀਫ ਹੈ, ਮਾਲ ਨੁਕਸਾਨ ਹੁੰਦਾ ਗਰੀਬਾਂ ਦਾ।
ਇਹ ਬਾਰਿਸ਼ ਦਾ ਪਾਣੀ ਹੈ, ਸੀਵਰ ਦਾ ਪਾਣੀ ਹੈ, ਹੈ ਕੀ?
ਸਿਲਵਰ ਦਾ ਪਾਣੀ ਭਾਜੀ, ਬੱਚ- ਇਹ ਥੱਲੋਂ ਕਿਹੜਾ ਧਰਤੀ 'ਚ ਪਾਣੀ ਆਉਂਦਾ, ਉਹ ਵੀ ਬਿਮਾਰ, ਬੱਚੇ ਬਿਮਾਰ ਹੁੰਦੇ ਆ ਸਰ।
ਕਦੋਂ ਦੇ ਦੇਖ ਰਹੇ ਹੋ ਇਹ ਹਾਲਾਤ?
ਇਹ ਵੋਟਾਂ ਲੈਣ ਤੋਂ ਪਹਿਲਾਂ ਪਹਿਲਾਂ ਇਹੀ ਕੰਮ ਹੁੰਦਾ ਹੈ। ਜਦੋਂ ਵੋਟਾਂ ਚਲੀਆਂ ਜਾਂਦੀਆਂ ਬਾਅਦ 'ਚ।
ਕੀ ਵਾਅਦੇ ਕੀ ਵਾਅਦੇ ਕੀਤੇ ਸੀ ਸਰਕਾਰ ਨੇ?
ਸਰਕਾਰ ਨੇ ਬੜੇ ਵਾਅਦੇ ਕੀਤੇ, ਸਰਕਾਰ ਝੂਠੀ ਹੈ ਜੀ, ਸਾਡਾ ਦਿੱਤਾ ਖਾਈ ਜਾਂਦੀ।
ਕੰਮ ਨਹੀਂ ਹੋ ਰਹੇ,
ਉਹ ਮਾਰਾ ਕਿੱਤੇ ਆਪਾਂ ਕਮਾ ਜਾਂਦੇ ਹਾਂ, ਸਰਕਾਰਾਂ ਬਹਿ ਕੇ ਖਾ ਰਹੀਆਂ।
ਨਹੀਂ ਬਣਨਾ, ਸਮਝੌਤਾ ਕਰ ਲਿਆ,
ਇਹ ਰੋਡ ਕਦੀ ਨਹੀਂ ਬਣਨਾ, ਮੈਨੂੰ ਦੇਖਦੇ ਨੂੰ ਪੰਜ ਸਾਲ ਹੋ ਗਏ ਭਰਾਵਾ, ਤਾਂ ਇੱਦਾਂ ਟੁੱਟਿਆ ਟੁੱਟਿਆ ਹੀ ਹੈ।
ਪੰਜ ਸਾਲ ਹੋ ਗਏ, ਸਮਝੌਤਾ ਕਰ ਲਿਆ, ਮੀਨਸ ਕਿ ਹਾਂ ਹੁਣ ਨਹੀਂ ਬਦਲਾਵ ਹੋਣਾ,
ਜੋੜ ਜੇ ਪਾ ਦਿੰਦੇ ਆ ਥੋੜ੍ਹਾ ਜਿਹਾ, ਟੁ- ਥੋੜ੍ਹਾ ਟੁੱਟੇ ਜਿਹੇ ਹੈਗੇ ਆ, ਉਹਨਾਂ ਨੂੰ ਕੁਛ ਬਣਦਾ ਨਹੀਂ।
ਪੱਚ ਲਾ ਦਿੱਤੇ।
ਹਾਂ, ਜਿੱਦਾਂ ਪੈਂਚਰ ਨੂੰ ਪੱਚ ਲਾਉਂਦੇ ਆ ਤੇ ਉਹਨੂੰ ਪੱਚ ਲਾਈ ਜਾਂਦੇ ਆ। ਨਾ ਅੱਗੇ ਲੋਕ ਵੀ ਜੈਨ ਕਲੋਨੀ ਕੋਲ ਏਡੇ ਏਡੇ ਟੋਏ ਪਏ ਆ, ਇੰਨੇ ਆਟੋ ਪਲਟਦੇ ਆ। ਸਾਡਾ ਕਿੰਨਾ ਨੁਕਸਾਨ ਹੁੰਦਾ ਸਾਨੂੰ ਪਤਾ।
ਇਹ ਹਾਲਾਤ ਨੇ, ਇਹ ਛੋਟੇ ਛੋਟੇ ਜਿਹੜੇ ਟੋਏ ਦਿਖ ਰਹੇ ਨੇ ਨਾ, ਇਹਨਾਂ ਟੋਏ ਦੇ ਵਿੱਚ ਜਾ ਕੇ ਜਦ ਇਹ ਈ ਰਿਕਸ਼ੇ ਵੱਜਦੇ ਨੇ ਨਾ, ਜਾ ਕੇ ਪਲਟ ਜਾਂਦੇ ਨੇ, ਲੋਕ ਪਰੇਸ਼ਾਨ ਨੇ।
ਸਰ ਜੀ, ਆਪਾਂ ਤਾਂ ਲੰਘ ਜੀਦਾ, ਚਲੋ ਪੈਂਟਾਂ ਆ ਜਿਹੜੇ ਬੱਚੇ ਉਹ ਉਹਨਾਂ ਦਾ ਆਵਾ ਜਾ ਰਹੇ ਸਰਕਾਰੀਆਂ।
ਭਾਈ, ਸਕੂਲ ਵੀ ਨੇ ਇਸੇ ਸੜਕ ਤੇ।
ਉਹ ਬੱਚੇ ਸਕੂਲ 'ਚ ਨਹੀਂ ਜਾਂਦੇ ਭਾਜੀ, ਇੱਥੇ ਗੱਲੋਂ ਮਾਂ-ਬਾਪ ਛੱਡਣ ਜਾਂਦੇ ਨੇ, ਅਗਲਾ ਕਹਿੰਦਾ ਗਿਰ ਜੀਏ, ਗਰੀਬ ਦਾ ਨੁਕਸਾਨ ਹੋ ਜਾਂਦਾ। ਅੱਜ ਕੱਲ੍ਹ ਕੋਈ ਨਹੀਂ ਗਰੀਬ ਦੀ ਕੋਈ ਸੁਣਾਈ ਨਹੀਂ, ਕੁਛ ਨਹੀਂ ਗਰੀਬ ਲਈ।
ਗਰੀਬ ਆਪਣਾ ਕਮਾਉਂਦਾ, ਆਪ ਖਾਂਦਾ ਜੀ। ਅੱਗੋਂ ਸਰਕਾਰਾਂ ਕਹਿੰਦੀਆਂ ਗਰੀਬ ਕੋ ਅਸੀਂ ਖਾਈਏ, ਗਰੀਬ ਖਵਾਉਂਦਾ, ਸਰਕਾਰਾਂ ਕੋ ਖਵਾਉਂਦੀਆਂ ਨਹੀਂ।
ਬਸ ਵਾਅਦਾ ਖਿਲਾਫੀ ਹੀ ਨੇ। ਸੋ ਇਹ ਲੋਕ ਨੇ ਪਰੇਸ਼ਾਨ ਨੇ, ਵਾਅਦਾ ਖਿਲਾਫੀ ਦੀ ਗੱਲ ਆਖ ਰਹੇ ਨੇ ਕਿ ਸਰਕਾਰਾਂ ਜਦ ਵੋਟ ਵੇਲੇ ਸੜਕਾਂ ਤੇ ਆ ਕੇ ਕੈਂਪੇਨ ਕੀਤੇ ਜਾਂਦੇ ਨੇ, ਘਰਾਂ ਦੇ ਵਿੱਚ ਆ ਕੇ ਵੋਟ ਮੰਗੇ ਜਾਂਦੇ ਨੇ, ਪਰ ਜਦ ਗਰਾਊਂਡ ਲੈਵਲ ਤੇ ਕੰਮ ਕਰਨ ਦੀ ਗੱਲ ਆਂਦੀ ਹੈ।
ਹਾਂਜੀ ਸਰ, ਹੱਥ ਐਦਾਂ ਕਰ ਹੱਥ ਐਦਾਂ ਕਰਨ ਲਈ, ਵੋਟ ਕਰਨ ਲਈ ਆਉਂਦੇ ਨੇ, ਬਾਅਦ 'ਚ ਸਾਨੂੰ ਹੱਥ ਐ ਕਰਨੇ ਪੈਂਦੇ ਨੇ। ਪਹਿਲਾਂ ਐ ਜੁੜਾਉਂਦੇ ਨੇ, ਬਾਅਦ 'ਚ ਸਾਨੂੰ ਐ ਗੁਲਾਬ ਖਿਲਾਉਣੇ ਪੈਂਦੇ ਨੇ।
ਸੋ ਬਾਈ ਨੇ ਬੜੀ ਸੋਹਣੀ ਗੱਲ ਆਖੀ ਹੈ ਕਿ ਹੱਥਾਂ ਜੋੜ ਜੋੜ ਕੇ ਜਿਹੜੇ ਵੋਟ ਮੰਗੇ ਜਾਂਦੇ ਨੇ, ਪਰ ਜਦ ਪਬਲਿਕ ਨੂੰ ਕੰਮ ਕਰਾਣੇ ਤਾਂ ਹੱਥ ਖੋਲ ਕੇ ਜਿਹੜੇ ਆ ਭੀਖ ਮੰਗਣੀ ਪੈਂਦੀ ਹੈ ਕਿ ਸਾਡੇ ਹਾਲਾਤ ਜਿਹੜੇ ਨੇ ਸ਼ਹਿਰ ਦੇ ਸੁਧਾਰ ਦਿੱਤੇ ਜਾਣ। ਇਹ ਤਸਵੀਰਾਂ ਮੂੰਹੋਂ ਬੋਲਦੀਆਂ ਨੇ ਕਿ ਇਸ ਸਮਾਰਟ ਸਿਟੀ ਦੇ ਹਾਲਾਤ ਕਿੰਨੇ ਕੁ ਮਾੜੇ ਨੇ। ਇਹ ਬਰਸਾਤਾਂ ਦਾ ਪਾਣੀ ਹੈ, ਸੀਵਰ ਦਾ ਪਾਣੀ ਹੈ, ਇਹ ਤਾਂ ਕਾਰਪੋਰੇਸ਼ਨ ਜਾਣਦਾ ਹੈ, ਪਰ ਕਾਰਪੋਰੇਸ਼ਨ ਨੇ ਕੰਮ ਨਾ ਕਰਨ ਦੀ ਜਿਹੜੀ ਹੈ ਕਸਮ ਹੀ ਖਾ ਲਈ ਹੋਈ ਹੈ। ਜੇ ਕੰਮ ਕਰਦੀ ਹੋਈ ਕਾਰਪੋਰੇਸ਼ਨ ਨਜ਼ਰ ਆ ਰਹੀ ਹੁੰਦੀ ਤਾਂ ਇਹ ਹਾਲਾਤ ਨਹੀਂ ਬਣੇ ਹੁੰਦੇ। ਅੱਜ ਕਾਫੀ ਸਮਾਂ ਹੋ ਗਿਆ ਹੈ ਲੋਕਾਂ ਨੂੰ ਪਰੇਸ਼ਾਨ ਰਹਿੰਦਿਆਂ ਨੂੰ। ਸਰਕਾਰਾਂ ਆਈਆਂ ਤੇ ਗਈਆਂ, ਪਰ ਰਾਹੋਂ ਰੋਡ ਦੀਆਂ ਹਾਲਾਤ ਆਹੀ ਨੇ ਕਿ ਲੋਕਾਂ ਨੇ ਵੀ ਹੁਣ ਨਿਰਾਸ਼ ਹੋ ਕੇ ਸਮਝੌਤਾ ਕਰ ਲਿਆ ਹਾਲਾਤਾਂ ਦੇ ਨਾਲ ਕਿ ਇਹ ਹਾਲਾਤ ਨਹੀਂ ਬਦਲ ਸਕਦੇ। ਸੋ ਜਵਾਬ ਮੰਗਦਾ ਹੈ ਸਮਾਰਟ ਸਿਟੀ Ludhiana, ਜਵਾਬ ਮੰਗਦਾ ਹੈ Ludhiana, ਸਮਾਰਟ ਸਿਟੀ Ludhiana ਜਵਾਬ ਮੰਗਦੇ ਨੇ ਉਹ ਵੋਟਰਸ ਜਿਨ੍ਹਾਂ ਨੇ ਆਪਣੇ ਕੀਮਤੀ ਵੋਟ ਪਾ ਕੇ ਜਿਹੜੇ ਆ ਉਹਨਾਂ ਨੂੰ ਜਿਤਵਾਇਆ ਹੈ, ਉਹਨਾਂ ਅਹੁਦੇਦਾਰਾਂ ਨੂੰ ਅਹੁਦਾ ਦਿੱਤਾ ਹੈ, ਪਰ ਕੀ ਉਹ ਕੰਮ ਕਰ ਰਹੇ ਨੇ? ਸਵਾਲ ਲਾਜ਼ਮੀ ਬਣਦਾ ਹੈ ਚੁੱਕਣਾ। ਸੋ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਕਿੰਨੇ ਕੁ ਸਾਲਾਂ ਦੇ ਵਿੱਚ ਇਸ ਰਾਹੋਂ ਰੋਡ ਦੀ ਜਿਹੜੀ ਹੈ ਨੁਹਾਰ ਬਦਲਦੀ ਹੈ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।